ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ। ਆਪਣੇ ਪਿੰਡ ਦਾ ਮੁੰਡਾ ਜੀ ਬਲਵਿੰਦਰ ਸਿੰਘ।
ਹਾਂਜੀ, ਹਾਂਜੀ।
ਬਲਵਿੰਦਰ ਸਿੰਘ ਇਹਦਾ ਨਾਂ ਹੈ। ਤੇ ਇਹਨਾਂ ਨੂੰ ਲੂਜ ਮੋਸ਼ਨ ਲੱਗੇ ਹੋਏ ਸੀ। ਮੈਂ ਨਾ ਇਹ ਹਜ਼ਾਰ ਦਾਣੀ ਬੂਟੀ ਤੇ ਆਹ ਦੇਖੋ ਹੋਈ ਹੈ। ਮੈਂ ਇਸ ਤੇ ਦੋ ਕੁ ਵੀਡੀਓ ਪਾਈਆਂ ਸਨ ਤੇ ਮੈਨੂੰ ਬਹੁਤ ਵੀਰਾਂ ਦੇ ਵਿੱਚ ਨੂੰ ਕਮੈਂਟ ਆਏ ਸੀ, ਬਾਈ ਐਂ ਕਿਵੇਂ ਹੋ ਸਕਦਾ ਵੀ ਇਹ ਚੀਜ਼ ਐਨੀ ਕਾਰਗਰ ਕਿਵੇਂ ਹੋ ਸਕਦੀ। ਇਹਨਾਂ ਨੂੰ ਲੂਜ ਮੋਸ਼ਨ ਲੱਗੇ ਹੋਏ ਸੀ ਵੀਰ ਨੂੰ, ਤੇ ਦੋ ਤਕਲੀਫਾਂ ਹੋਰ ਵੀ ਸਨ ਇਹਨਾਂ ਨੂੰ, ਜਿਵੇਂ ਬਵਾਸੀਰ ਤੇ ਪੈਰਾਂ ਦੇ ਵਿੱਚੋਂ ਸੇਕ ਬਹੁਤ ਨਿਕਲਦਾ ਸੀ, ਤਲੀਆਂ ਚੋਂ, ਪੈਰਾਂ ਦੀ ਤੇ ਹੱਥਾਂ ਚੋਂ। ਤੇ ਉਹ ਵੀ ਇਹਨਾਂ ਨੂੰ ਦੱਸਿਆ ਸੀ ਤੇ ਇਹਨਾਂ ਨੇ ਵਰਤੀ, ਇਹਨਾਂ ਨੂੰ ਫਰਕ ਪਿਆ। ਬਲਵਿੰਦਰ ਜੀ, ਆਹੀ ਚੀਜ਼ ਵਰਤੀ ਤੁਸੀਂ ਹਜ਼ਾਰ ਦਾਣੀ?
ਹਾਂਜੀ, ਇਹੀ ਜੀ।
ਜਦ ਤੁਹਾਨੂੰ ਲੂਜ ਮੋਸ਼ਨ ਹੋਏ ਸੀ ਤਾਂ ਫਿਰ ਤੁਸੀਂ ਇਹ ਕਿਸ ਤਰੀਕੇ ਨਾਲ ਵਰਤੀ?
ਇਹ ਜੀ ਕੁੰਡੀ ਡੰਡੇ 'ਚ ਪਾ ਕੇ ਨਾ, ਘੋਟ ਕੇ ਇਹਨੂੰ।
ਕਿੰਨੀ ਕੁ ਲਈ ਸੀਗੀ ਤੁਸੀਂ, ਆਈਡੀਆ?
ਇਹ ਮੈਂ ਮਤਲਬ ਇੰਨੀ ਕੁ ਲਈ ਸੀ ਥੋੜ੍ਹੀ ਜਿਹੀ।
ਠੀਕ ਹੈ ਜੀ।
ਹਾਂ, ਥੋੜ੍ਹੀ ਜਿਹੀ ਲੈ ਕੇ ਇਹਨੂੰ ਕੁੱਟ ਕੇ, ਹਾਂਜੀ, ਪਾਣੀ 'ਚ ਪਾ ਕੇ ਪੀ ਲਿਆ ਜੀ।
ਕੁੱਟ ਕੇ ਪਾਣੀ ਘੋਲ ਕੇ?
ਹਾਂ, ਘੋਲ ਕੇ ਪੀ ਲਿਆ ਜੀ।
ਕਿੰਨੇ ਦਿਨ ਪੀਤੀ?
ਦੋ ਵਾਰ, ਦੋ ਟਾਈਮ ਪੀਤੀ, ਸਵੇਰੇ ਸ਼ਾਮ।
ਕਿੰਨੇ ਦਿਨ? 2 ਦਿਨ, 3 ਦਿਨ?
2-3 ਦਿਨ ਪੀਤੀ ਹੈ ਜੀ।
2-3 ਦਿਨ। ਤੇ ਇਹਨਾਂ ਦਾ ਜਿਹੜਾ ਲੂਜ ਮੋਸ਼ਨ ਸੀ ਨਾ, ਇਹ ਦਵਾਈ ਲੈਂਦੇ ਸੀ ਤਾਂ ਠੀਕ ਰਹਿੰਦੇ ਸੀ, ਨਹੀਂ ਤਾਂ ਫਿਰ ਮਤਲਬ ਇਹਨਾਂ ਨੂੰ ਦੁਬਾਰਾ ਤੋਂ ਲੂਜ ਮੋਸ਼ਨ ਲੱਗ ਜਾਂਦੇ ਸੀਗੇ ਅਗਰ ਇਹ ਡੋਜ਼ ਨਹੀਂ ਸੀ ਲੈਂਦੇ। ਤੇ ਇਹਦੇ ਨਾਲ ਇਹ ਬਹੁਤ ਕਾਰਗਰ ਬਾਈ, ਇਹਦੀ ਤਸੀਰ ਠੰਡੀ ਹੁੰਦੀ ਹੈ। ਬਾਕੀ ਆਪਣੀ ਆਪਣੀ ਸੋਚ ਹੁੰਦੀ ਹੈ, ਕੋਈ ਵਿੱਚ ਨੂੰ ਇਹਨੂੰ ਹਲਕੀ ਗਰਮ ਵੀ ਦੱਸਦਾ, ਪਰ ਇਹਦੀ ਤਸੀਰ ਹੈ ਜਿਹੜੀ ਉਹ ਠੰਡੀ ਹੀ ਹੁੰਦੀ ਹੈ। ਤੇ ਇਹਨਾਂ ਨੂੰ ਨਾ ਟਾਇਲਟ ਦੇ ਵਿੱਚ ਖੂਨ ਵੀ ਆਉਂਦਾ ਸੀ ਬਵਾਸੀਰ ਕਰਕੇ, ਤੇ ਉਹਦੇ ਲਈ ਤੁਸੀਂ ਇਹਨੂੰ ਕਿਸ ਤਰੀਕੇ ਨਾਲ ਵਰਤਿਆ ਸੀਗਾ?
ਇਹਨੂੰ ਇਹਦੇ 'ਚ ਹੀ ਮਿਸ਼ਰੀ ਪਾ ਕੇ ਥੋੜ੍ਹੀ ਜਿਹੀ।
ਕਿੰਨੀ ਕੁ ਪਾਈ ਸੀਗੀ?
ਇੰਨੀ ਕੁ ਮਿਸ਼ਰੀ ਲੈ ਕੇ। ਹਾਂਜੀ। ਤੇ 4-5 ਦਿਨ ਪੀਤੀ ਹੈ ਜੀ।
4-5 ਦਿਨ।
ਠੀਕ ਹੋ ਗਿਆ।
ਸਵੇਰੇ ਸ਼ਾਮ ਪੀਤੀ?
ਸਵੇਰੇ ਸ਼ਾਮ, ਹਾਂਜੀ।
ਹਾਂ ਬਾਈ, ਆਪਾਂ ਇਹਨਾਂ ਨੂੰ ਇਸੇ ਦੱਸਿਆ ਸੀ, ਦੇਖੋ ਵੀ ਆਪਾਂ ਇਸ ਕਰਕੇ ਤੇ ਬਾਈ ਨਾਲ ਗੱਲ ਕਰੀ ਵੀ ਯਾਰ ਬਣਾ ਦੇ। ਜੇ ਬਹੁਤੇ ਬੰਦੇ ਨਾ ਕੈਮਰੇ ਦੇ ਮੂਹਰੇ ਆਉਣ ਤੋਂ ਬਾਈ ਸ਼ਰਮਾਉਂਦੇ ਨੇ, ਉਹ ਦੱਸਦੇ ਨਹੀਂ, ਹੈ ਨਾ। ਤੇ ਬਾਈ ਕਹਿੰਦਾ ਨਹੀਂ ਕੋਈ ਗੱਲ ਨਹੀਂ, ਵੀ ਜੇ ਮੈਨੂੰ ਫਰਕ ਪਿਆ ਤਾਂ ਮੈਨੂੰ ਦੱਸਣ 'ਚ ਕੀ ਹਰਜ ਹੈ। ਤੇ ਇਹਨਾਂ ਨੂੰ ਇਸ ਚੀਜ਼ ਤੋਂ ਵੀ ਫਰਕ ਹੈ ਜਿਹੜਾ ਉਹ ਪਿਆ। ਤੇ ਜਿਹੜਾ ਹੱਥਾਂ ਪੈਰਾਂ ਦੇ ਤਲੀਆਂ ਦੇ ਵਿੱਚ ਗਰਮੀ ਦੀ ਵਜ੍ਹਾ ਤੋਂ ਸੇਕ ਨਿਕਲਦਾ ਹੋਵੇ, ਉਹਦੇ ਲਈ ਵੀ ਤੁਸੀਂ ਕਿਸ ਤਰੀਕੇ ਨਾਲ ਇਹਨੂੰ ਵਰਤਿਆ ਸੀ ਭਲਾ?
ਉਸੇ ਤਰ੍ਹਾਂ ਪੀਤੀ ਹੈ ਜੀ ਇਹ ਵੀ।
ਸੇਮ?
ਹਾਂ, ਸੇਮ ਉਸੇ ਤਰ੍ਹਾਂ।
ਮਿਸ਼ਰੀ ਪਾ ਕੇ।
ਹਾਂਜੀ, ਹਾਂਜੀ, ਮਿਸ਼ਰੀ।
ਦੇਖੋ, ਇਹ ਦੋਨੇ ਤਰੀਕੇ ਇਹਨਾਂ ਨੇ ਜਿਹੜਾ ਬਵਾਸੀਰ ਦਾ, ਇਹਨਾਂ ਨੂੰ ਸ਼ੁਰੂਆਤੀ ਸੀਗੀ, ਮਤਲਬ ਲੱਛਣ ਸ਼ੁਰੂ ਹੋਏ ਸੀਗੇ ਬਵਾਸੀਰ ਦੇ, ਖੂਨ ਟਾਇਲਟ 'ਚ ਆਉਣਾ, ਤੇ ਇਹਨਾਂ ਨੇ ਹੱਥਾਂ ਪੈਰਾਂ ਦੀ ਤਲੀਆਂ ਦੇ ਵਿੱਚੋਂ ਸੇਕ ਨਿਕਲਦਾ ਸੀ, ਹੈ ਨਾ ਜੀ, ਜਾਂ ਪਸੀਨਾ ਆਈ ਜਾਣਾ, ਤੇ ਜਿਹੜਾ ਟਾਇਲਟ ਦੇ ਵਿੱਚ ਖੂਨ ਆਉਂਦਾ ਸੀ। ਇਹਨਾਂ ਦੋਨਾਂ ਚੀਜ਼ਾਂ ਲਈ ਇਹਨਾਂ ਨੇ ਇਹਦੇ ਵਿੱਚ ਹਜ਼ਾਰ ਦਾਣੀ ਬੂਟੀ ਦੇ ਵਿੱਚ ਥੋੜ੍ਹੀ ਜਿਹੀ ਬੂਟੀ ਲੈ ਕੇ ਉਹ 'ਚ ਮਿਸ਼ਰੀ ਪਾ ਕੇ, ਮਿਸ਼ਰੀ ਧਾਗੇ ਵਾਲੀ ਵਰਤੀ ਸੀ ਤੁਸੀਂ?
ਹਾਂਜੀ, ਧਾਗੇ ਵਾਲੀ।
ਧਾਗੇ ਵਾਲੀ ਮਿਸ਼ਰੀ ਪਾ ਕੇ ਵਰਤੀ ਸੀ। ਉਹ ਤੁਸੀਂ ਸਵਾਦ ਅਨੁਸਾਰ ਆਪਣਾ ਵਰਤ ਸਕਦੇ ਹੋ। ਇਹ ਰੋਗਾਂ ਤੇ ਤਾਂ ਕਾਫੀ ਤੇ ਕੰਮ ਕਰਦੀ ਹੈ ਬਾਈ, ਬਹੁਤ ਰੋਗਾਂ ਤੇ ਕੰਮ ਕਰਦੀ ਹੈ। ਪਰ ਤੁਹਾਨੂੰ ਇਹਨਾਂ ਨੇ ਉਹ ਚੀਜ਼ਾਂ ਦੱਸੀਆਂ ਹਨ ਜਿਹੜੀਆਂ ਇਹਨਾਂ ਦੀਆਂ ਆਪ ਦੀਆਂ ਅਜ਼ਮਾਈਆਂ ਹੋਈਆਂ ਹਨ, ਤੇ ਜਿਸ ਤਰ੍ਹਾਂ ਆਪਾਂ ਇਹਨਾਂ ਨੂੰ ਦੱਸਿਆ ਸੀ ਉਸ ਤਰੀਕੇ ਨਾਲ ਇਹਨਾਂ ਨੇ ਯੂਜ਼ ਕਰੀ ਤੇ ਇਹਨਾਂ ਨੂੰ ਫਰਕ ਇਸ ਚੀਜ਼ ਦਾ ਪਿਆ। ਦੇਖੋ, ਬਹੁਤ ਕਾਰਗਰ ਚੀਜ਼ ਹੈ ਤੇ ਜਿਹੜੇ ਜਿਹੜੇ ਮੇਰੇ ਵੀਰਾਂ ਨੂੰ ਕੋਈ ਇਹੋ ਜਿਹੀ ਸਮੱਸਿਆ ਹੋਵੇ ਤਾਂ ਤੁਸੀਂ ਜ਼ਰੂਰ ਇਸ ਨੂੰ ਅਪਣਾਓ। ਬਹੁਤ ਵੀਰ ਭੈਣ ਕਮੈਂਟ ਕਰਦੇ ਹਨ। ਦੇਖੋ, ਮੈਂ ਪਹਿਲਾਂ ਵੀ ਗੱਲ ਕਰੀ, ਸਾਰਿਆਂ ਦੇ ਕਮੈਂਟਾਂ ਦਾ ਜਵਾਬ ਹੈ ਜਿਹੜਾ ਉਹ ਨਹੀਂ ਦੇ ਹੁੰਦਾ। ਇਸ ਕਰਕੇ ਕੋਈ ਵੀ ਮੇਰਾ ਵੀਰ ਬੁਰਾ ਨਾ ਮਨਾਇਆ ਕਰੋ। ਫਿਰ ਕਿਸੇ ਨਵੀਂ ਜਾਣਕਾਰੀ ਨਾਲ ਹਾਜ਼ਰ ਹੋਵਾਂਗੇ। ਤਦ ਤੱਕ ਲਈ ਇਜਾਜ਼ਤ ਦਿਓ ਜੀ। ਸਤਿ ਸ਼੍ਰੀ ਅਕਾਲ।